ਮੈਂ ਕਈ ਵਾਰ ਕਈਆਂ ਵੀਰਾਂ ਦੇ ਕੋਲੋਂ ਇਹ ਗੱਲ ਸੁਣੀ ਵੀ ਮੈਂ ਫਲਾਣੇ ਦਾ ਕੀਤਾ ਸੀ ਭਲਾ ਤੇ ਉਹ ਮੈਨੂੰ ਧੋਖਾ ਦੇ ਗਿਆ। ਹੁਣ ਆਹ ਜਿਹੜੇ ਮੈਂ ਲਫ਼ਜ਼ ਬੋਲੇ ਨੇ, ਇਹਨਾਂ ਲਫ਼ਜ਼ਾਂ ਨੂੰ ਸੁਣਦੇ ਸਾਰ ਕਈਆਂ ਦੇ ਮਨ ਦੇ ਅੰਦਰ ਆਪਣੇ ਨਾਲ ਹੋਈ ਬੀਤੀ ਉਹਨਾਂ ਨੂੰ ਚੇਤੇ ਆਉਣੀ ਸ਼ੁਰੂ ਹੋ ਜਾਣੀ ਹੈ, ਕਿਉਂਕਿ ਹਰ ਬੰਦੇ ਨੇ ਕਿਸੇ ਨਾ ਕਿਸੇ ਦਾ ਭਲਾ ਜ਼ਰੂਰ ਕੀਤਾ ਹੁੰਦਾ ਹੈ ਤੇ ਉਹਨੂੰ ਧੋਖਾ ਵੀ ਕਿਧਰੋਂ, ਦਗਾ ਵੀ ਕਿਧਰੋਂ ਨਾ ਕਿਧਰੋਂ ਮਿਲਿਆ ਹੁੰਦਾ ਹੈ। ਇਹ ਗੱਲ ਵੱਖਰੀ ਹੈ ਵੀ ਦੁਨੀਆ ਦੇ ਅੰਦਰ ਭਲਾ ਕਰਨ ਵਾਲਿਆਂ ਦੀ ਕਤਾਰ, ਉਹਨਾਂ ਦੀ ਲਿਸਟ ਛੋਟੀ ਹੈ ਤੇ ਦਗਾ ਦੇਣ ਵਾਲਿਆਂ ਦੀ, ਧੋਖਾ ਦੇਣ ਵਾਲਿਆਂ ਦੀ ਜਿਹੜੀ ਲਿਸਟ ਹੈ, ਜਿਹੜੀ ਕਤਾਰ ਹੈ, ਉਹ ਬਹੁਤ ਹੀ ਜ਼ਿਆਦਾ ਲੰਮੀ ਹੈ, ਵੱਡੀ ਕਤਾਰ ਹੈ। ਗਦਾਰਾਂ ਦੀ ਕਤਾਰ ਲੰਮੀ ਔਰ ਭਲਾ ਕਰਨ ਵਾਲਿਆਂ ਦੀ ਕਤਾਰ ਛੋਟੀ ਹੈ। ਚਲੋ ਖੈਰ, ਉਹ ਇੱਕ ਵਿਸ਼ਾ ਵੱਖਰਾ ਹੈ। ਮੈਂ ਇਹ ਗੱਲ ਕਹਿਣਾ ਵੀ ਜਦੋਂ ਅਸੀਂ ਇਹ ਕਹਿੰਦੇ ਹਾਂ ਨਾ ਵੀ ਫਲਾਣਾ ਬੰਦਾ ਮੈਨੂੰ ਦਗਾ ਦੇ ਗਿਆ, ਮੇਰੇ ਨਾਲ ਵੀ ਹੋਈ ਬੀਤੀ, ਤੁਹਾਡੇ ਨਾਲ ਵੀ ਹੋਈ ਬੀਤੀ, ਮੈਂ ਗੱਲ ਤੇ ਸਾਂਝੀ ਚੁੱਕ ਕੇ ਕਰ ਰਿਹਾ ਨਾ, ਉਹ ਸਾਡੇ ਪਛਾਣਨ ਦੇ ਅੰਦਰ ਹੀ ਕਿਧਰੇ ਨਾ ਕਿਧਰੇ ਕਮੀ ਰਹਿ ਜਾਂਦੀ ਹੈ। ਜਿਹੜਾ ਬੰਦਾ ਸਾਡੇ ਕੋਲ ਆਇਆ ਸੀ, ਆਪਣਾ ਬਣ ਕੇ ਆਇਆ ਸੀ, ਮੈਨੂੰ ਕਹਿੰਦਾ ਸੀ ਤੂੰ ਮੇਰਾ ਭਰਾ, ਤੂੰ ਮੇਰਾ ਮਿੱਤਰ, ਤੂੰ ਮੇਰਾ ਰਿਸ਼ਤੇਦਾਰ, ਮੇਰੇ ਪਛਾਣਨ ਵਿੱਚ ਹੀ ਕਿਧਰੇ ਗਲਤੀ ਹੋ ਗਈ, ਉਹਨੂੰ ਮੈਂ ਸਹੀ ਢੰਗ ਦੇ ਨਾਲ ਪਛਾਣ ਨਹੀਂ ਸਕਿਆ। ਉਹਨੇ ਭੁਲੇਖਾ ਬਣਾਇਆ ਸੀ, ਭੁਲੇਖੇ ਦੀ ਪੁਸ਼ਾਕ ਪਾਈ ਸੀ, ਭੁਲੇਖੇ ਦਾ ਪਰਦਾ ਬਣਾਇਆ ਸੀ। ਅਸੀਂ ਪਰਦਾ ਪਰਦਾ ਵੇਂਹਦੇ ਰਹੇ ਤੇ ਪਰਦਾ ਚੁੱਕ ਕੇ ਉਹਦੇ ਅੰਦਰ ਤੱਕ ਜਾਣ ਦੀ ਕੋਸ਼ਿਸ਼ ਹੀ ਨਾ ਕੀਤੀ। ਉਹਦੇ ਲਫ਼ਜ਼ਾਂ ਨੂੰ ਸੁਣਿਆ ਤੇ ਲਫ਼ਜ਼ਾਂ ਨੂੰ ਸੁਣ ਕੇ ਹੀ ਉਹਦਾ ਭਲਾ ਕਰਨਾ ਸ਼ੁਰੂ ਕਰ ਦਿੱਤਾ। ਭਲਾ ਕਰਨਾ ਮਾੜਾ ਨਹੀਂ ਹੈ, ਬੁਰਾ ਨਹੀਂ ਹੈ, ਪਰ ਕਦੇ-ਕਦੇ ਇਦਾਂ ਹੁੰਦਾ ਹੈ ਵੀ ਭਲਾ ਕਰਨਾ ਤੁਹਾਡੇ ਪੈਰਾਂ ਦੀ ਜ਼ੰਜੀਰ ਬਣ ਜਾਂਦਾ ਹੈ, ਤੁਹਾਡੇ ਵਾਸਤੇ ਉਹ ਬੜੀ ਦੁਬਿਧਾ ਖੜ੍ਹੀ ਕਰ ਦਿੰਦਾ ਹੈ। ਭੁਲੇਖਾ ਦੇਣ ਵਾਲਾ ਬੰਦਾ ਮਤਲਬੀ ਬੰਦਾ ਸੀ, ਉਹ ਤੁਹਾਨੂੰ ਰਿਸ਼ਤੇਦਾਰ ਬਣਾ ਲਿਆ। ਉਹ ਇਹਨੇ ਇਹ ਵੀ ਬੋਲ ਕੇ ਲੈ ਆਪਾਂ ਇੱਕ ਮਾਂ ਦੇ ਪੇਟੋਂ ਜਨਮ ਨਹੀਂ ਲਿਆ, ਕੀ ਹੋਇਆ, ਪਰ ਤੂੰ ਤੇ ਮੈਂ ਭਰਾ ਭਰਾ। ਪਰ ਉਹਨੂੰ ਪਤਾ ਸੀ ਮੈਂ ਆ ਰਿਹਾ ਠੱਗੀ ਮਾਰਨ, ਮੈਂ ਇਹਨੂੰ ਜਾਲ ਵਿੱਚ ਫਸਾਉਣਾ ਹੈ ਤੇ ਕਿਹੜੇ ਕਾਰਨ ਕਰਕੇ ਫਸਾਉਣਾ ਹੈ। ਪਰ ਮੇਰਾ ਤੇ ਬੜਾ ਵੱਡਾ ਤਜਰਬਾ ਹੋ ਚੁੱਕਾ ਹੈ ਕਿ ਜਿੰਨਾ ਬੰਦਾ ਚੀਕਣੀਆਂ ਚੋਪੜੀਆਂ ਗੱਲਾਂ ਕਰਨ ਵਾਲਾ ਹੈ, ਮਿੱਠੀਆਂ ਮਿੱਠੀਆਂ ਕਰਨ ਵਾਲਾ ਹੈ, ਬਟਰਿੰਗ ਕਰਨ ਵਾਲਾ ਹੈ, ਓਨਾ ਬੰਦਾ ਅੰਦਰ ਦਾ ਕਰਪਟ ਹੋਏਗਾ। ਪਰ ਕਈ ਠੋਕਰਾਂ ਖਾਣ ਤੋਂ ਬਾਅਦ ਜਾ ਕੇ ਤਜਰਬਾ ਬਣਿਆ। ਉਹ ਬੰਦਾ ਜਿਹੜਾ ਧੋਖੇ ਦੀ ਨੀਤੀ ਲੈ ਕੇ ਆਇਆ ਸੀ ਕਿ ਮੈਂ ਤੇ ਆਪਣਾ ਮਤਲਬ ਕੱਢਣਾ ਹੈ, ਮੈਂ ਤੇ ਆਪਣਾ ਕੰਮ ਕੱਢਣਾ ਹੈ, ਉਹ ਤੋਂ ਬਾਅਦ ਇਹ ਕੌਣ ਤੇ ਮੈਂ ਕੌਣ, ਪਛਾਣਨਾ ਵੀ ਆਪਾਂ ਨਹੀਂ। ਉਹ ਛੱਡਣ ਲੱਗਿਆਂ ਇੱਕ ਮਿੰਟ ਨਹੀਂ ਲਾਉਂਦਾ, ਇੱਕ ਮਿੰਟ ਵੀ। ਪਰ ਤੁਸੀਂ ਉਹਨੂੰ ਰਿਸ਼ਤੇਦਾਰ ਮੰਨ ਲਿਆ ਸੀ ਤੇ ਤੁਹਾਡੇ ਮੰਨਣ ਦਾ ਇੱਕ ਮੁਗਾਲਤਾ ਸੀ, ਇੱਕ ਗਲਤੀ ਸੀ।
ਹੁਣ ਤੁਸੀਂ ਮੰਨ ਲਿਆ ਤੇ ਤੁਹਾਡੇ ਮੰਨਣ ਕਰਕੇ ਤੁਹਾਨੂੰ ਦੁੱਖ ਵੀ ਮਿਲਿਆ ਕਿ ਮੈਂ ਤੇ ਉਹਨੂੰ ਭਰਾ ਬਣਾ ਲਿਆ ਸੀ, ਪਰ ਉਹ ਭਰਾ ਰਿਹਾ ਨਹੀਂ। ਮੈਂ ਉਹਨੂੰ ਆ ਰਿਸ਼ਤੇਦਾਰ ਬਣਾ ਲਿਆ ਸੀ, ਪਰ ਉਹ ਰਿਸ਼ਤੇਦਾਰ ਰਿਹਾ ਨਹੀਂ। ਪਰ ਉਹਨੇ ਨਹੀਂ ਸੀ ਬਣਾਇਆ, ਉਹਨੇ ਬਣਾਇਆ ਸੀ ਗੱਲੀਂ ਬਾਤੀਂ, ਤੁਸੀਂ ਬਣਾਇਆ ਸੀ ਅੰਦਰੋਂ। ਉਹਨੇ ਗੱਲੀਂ ਬਾਤੀਂ ਬਣਾਇਆ ਸੀ ਤੇ ਗੱਲੀਂ ਬਾਤੀਂ ਛੱਡ ਵੀ ਦਿੱਤਾ, ਉਹਨੂੰ ਛੱਡਣ ਲੱਗਿਆ ਕੋਈ ਦੁੱਖ ਮਹਿਸੂਸ ਨਹੀਂ ਹੋਇਆ। ਤੁਸੀਂ ਅੰਦਰੋਂ ਬਣਾਇਆ ਸੀ ਤੇ ਤੁਹਾਨੂੰ ਛੱਡਣ ਲੱਗਿਆ ਅੱਜ ਦਰਦ ਮਹਿਸੂਸ ਹੋਇਆ, ਕਿਉਂਕਿ ਰਿਸ਼ਤਾ ਬਣਾ ਲਿਆ ਸੀ ਤੇ ਬਣਾਇਆ ਤੁਸੀਂ ਸੀ, ਬਣਾਇਆ ਉਹਨੇ ਨਹੀਂ ਸੀ। ਉਹਦਾ ਤੇ ਦੋਗਲਾਪਣ ਸੀ ਜੋ ਉਦੋਂ ਸਮਝ ਨਹੀਂ ਸੀ ਆਇਆ, ਪਰ ਉਹ ਸਮਾਂ ਨਿਕਲ ਜਾਣ ਤੋਂ ਬਾਅਦ ਸਮਝ ਵਿੱਚ ਆਇਆ। ਹੁਣ ਮੈਂ ਇੱਕ ਗੱਲ ਹੋਰ ਕਰ ਦਿਆਂ, ਪਿੰਡ ਦੀਆਂ ਗਲੀਆਂ, ਪਿੰਡ ਦੇ ਦਰਖਤ, ਜਿਨ੍ਹਾਂ ਦਰਖਤਾਂ ਦੇ ਥੱਲੇ, ਰੁੱਖਾਂ ਦੇ ਥੱਲੇ ਖੇਡਦੇ ਰਹੇ, ਜਿਨ੍ਹਾਂ ਗਲੀਆਂ ਵਿੱਚ ਭੱਜਦੇ ਰਹੇ, ਖੇਡਦੇ ਰਹੇ, ਜਿਨ੍ਹਾਂ ਘਰਾਂ ਵਿੱਚ ਅਸੀਂ ਸਮਾਂ ਗੁਜ਼ਾਰਿਆ, ਉਹਨਾਂ ਘਰਾਂ ਨੂੰ, ਰੁੱਖਾਂ ਨੂੰ, ਗਲੀਆਂ ਨੂੰ ਛੱਡਣ ਲੱਗਿਆਂ ਵੀ ਅੰਦਰ ਇੱਕ ਚੀਜ਼ ਪੈਂਦੀ ਹੈ, ਅੰਦਰ ਇੱਕ ਦਰਦ ਹੁੰਦਾ ਹੈ ਵੀ ਯਾਰ ਉਹ ਗਲੀਆਂ ਚੇਤੇ ਕਰ ਕਰਕੇ ਨਾ ਬੰਦਾ ਮੁੜ ਮੁੜ ਕੇ ਰੋਂਦਾ। ਤੇ ਗੁਰਦਾਸ ਮਾਨ ਨੇ ਤੇ ਪਿੱਛੇ ਜੇ ਗਾਣਾ ਵੀ ਗਾਇਆ ਸੀ ਕਿ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਤੋ ਖੈਰ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਵੀ ਜਿਹਦੇ ਨਾਲ ਤੁਹਾਡੀ ਪਕੜ ਬਣ ਜਾਂਦੀ ਹੈ, ਜਿਹਨੂੰ ਤੁਸੀਂ ਆਪਣਾ ਮੰਨ ਲੈਂਦੇ ਹੋ, ਜਿਹਦੇ ਨਾਲ ਤੁਹਾਡਾ ਕੋਈ ਸਮਾਂ ਰਾਬਤਾ ਬਣਿਆ ਰਿਹਾ ਹੋਵੇ, ਜਿਹਦੇ ਨਾਲ ਮੋਹ ਦੀ ਤੰਦ ਬੱਝ ਗਈ ਹੋਵੇ, ਉਹ ਰੁੱਖ ਹੋਵੇ, ਘਰ ਹੋਵੇ, ਮਕਾਨ ਹੋਵੇ, ਪਿੰਡ ਹੋਵੇ, ਗਲੀ ਹੋਵੇ, ਬੰਦਾ ਹੋਵੇ, ਕੋਈ ਹੋਵੇ, ਉਹਨੂੰ ਛੱਡਣ ਲੱਗਿਆਂ ਵੀ ਚੀਸ ਪੈਂਦੀ ਹੈ। ਪਰ ਉਹ ਬੰਦੇ ਕਿਹੋ ਜਿਹੇ ਨੇ ਜਿਹੜੇ ਤੁਹਾਨੂੰ ਵਰਤਦੇ ਨੇ, ਅੰਬ ਦੀ ਗੁਠਲੀ ਦੀ ਤਰ੍ਹਾਂ ਅੰਬ ਖਾ ਕੇ ਤੇ ਗੁਠਲੀ ਨੂੰ ਪਰਾਂ ਸੁੱਟ ਦਿੰਦੇ ਨੇ। ਉਹਨਾਂ ਦਾ ਮਸਲਾ ਹੀ ਤੁਹਾਨੂੰ ਵਰਤਣ ਦਾ ਸੀ, ਉਹਨਾਂ ਦਾ ਮਸਲਾ ਤੁਹਾਡੇ ਨਾਲ ਸੰਬੰਧ ਬਣਾਉਣ ਦਾ ਨਹੀਂ ਸੀ, ਰਿਸ਼ਤਾ ਬਣਾਉਣ ਦਾ ਨਹੀਂ ਸੀ। ਦੁੱਖ ਉਹਨੂੰ ਹੁੰਦਾ ਹੈ ਜਿਹਨੇ ਰਿਸ਼ਤਾ ਫੜਿਆ, ਜਿਹਨੇ ਫੜਿਆ ਹੀ ਨਹੀਂ, ਜਿਹਨੇ ਮਤਲਬ ਲਈ ਕਾਇਮ ਕੀਤਾ ਹੈ, ਉਹਨੂੰ ਨਾ ਛੱਡਣ ਲੱਗਿਆ ਦੁੱਖ ਹੈ ਤੇ ਨਾ ਬਣਾਉਣ ਲੱਗਿਆ ਉਹਨੂੰ ਖੁਸ਼ੀ ਮਿਲੀ ਸੀ। ਉਹਦਾ ਤੇ ਵਿਖਾਵਾ ਸੀ, ਉਹਦਾ ਤੇ ਮਤਲਬ ਸੀ, ਮਤਲਬ ਨਿਕਲ ਗਿਆ ਤੇ ਤੂੰ ਕੌਣ ਤੇ ਮੈਂ ਕੌਣ। ਮੈਂ ਇੱਕ ਹੋਰ ਤੁਹਾਡੇ ਸਾਹਮਣੇ ਉਦਾਹਰਨ ਦੇ ਦਿੰਦਾ। ਅਮਰੀਕਾ ਦੇ ਅੰਦਰ ਮੈਂ ਵੇਖਿਆ ਬਈ ਬਹੁਤ ਸਾਰੇ ਜਿਹੜੇ ਗੋਰੇ ਨੇ, ਜਿਹੜੇ ਕਾਉਂਟੀਆਂ ਦੇ ਅੰਦਰ ਰਹਿੰਦੇ ਨੇ, ਬਾਹਰ ਰੂਰਲ ਏਰੀਏ ਦੇ ਅੰਦਰ ਰਹਿੰਦੇ ਨੇ, ਉਹਨਾਂ ਨੇ ਆਪਣੇ ਫਾਰਮਾਂ ਦੇ ਉੱਤੇ ਸੜਕਾਂ ਦੇ ਨੇੜੇ ਪੁਰਾਣੀਆਂ ਮਸ਼ੀਨਰੀਆਂ ਸਜਾ ਕੇ ਰੱਖੀਆਂ ਹੁੰਦੀਆਂ ਨੇ। ਪੁਰਾਣੇ ਟਰੈਕਟਰ ਜਿਨ੍ਹਾਂ ਦੇ ਲੋਹੇ ਦਾ ਪਹੀਆ ਹੁੰਦਾ ਸੀ ਤੇ ਇੱਕ ਹੀ ਪਹੀਆ ਹੁੰਦਾ ਸੀ, ਉਹ ਟਰੈਕਟਰ ਵੀ ਮੈਂ ਵੇਖੇ ਜਿਨ੍ਹਾਂ ਦਾ ਅਗਲੇ ਪਾਸੇ ਸਿਰਫ ਇੱਕ ਪਹੀਆ ਹੈ ਤੇ ਲੋਹੇ ਦਾ ਪਹੀਆ ਤੇ ਪਿਛਲੇ ਵੀ ਦੋ ਪਹੀਏ ਨੇ। ਉਹ ਟਰੈਕਟਰ ਵੀ ਉਹਨਾਂ ਘਰਾਂ ਦੇ ਸਾਹਮਣੇ ਸ਼ਿੰਗਾਰ ਦੀ ਤਰ੍ਹਾਂ ਰੱਖੇ ਨੇ। ਤੇ ਜਦ ਮੈਂ ਇੱਕ ਗੋਰੇ ਨੂੰ ਪ੍ਰਸ਼ਨ ਕੀਤਾ ਕਿਧਰੇ ਜਾਂਦਿਆਂ ਜਾਂਦਿਆਂ, ਮੈਂ ਕਿਹਾ ਇਹ ਰੱਖਣ ਦਾ ਕਾਰਨ? ਉਹ ਕਹਿੰਦਾ ਜ਼ਿੰਦਗੀ ਦਾ ਮੇਰਾ ਪਹਿਲਾ ਟਰੈਕਟਰ ਸੀ, ਬਹੁਤ ਸਾਰੇ ਲੋਕ ਇਹਨੂੰ ਲੈਣ ਵਾਸਤੇ ਆਏ, ਪੁਰਾਣੀਆਂ ਚੀਜ਼ਾਂ ਨੂੰ ਲੋਕ ਖਰੀਦਦਾਰ ਬੜੇ ਬਣ ਕੇ ਆਉਂਦੇ ਨੇ, ਮਹਿੰਗਾ ਰੇਟ ਵੀ ਦਿੰਦੇ ਨੇ, ਪਰ ਕਹਿੰਦਾ ਮੈਂ ਵੇਚਣਾ ਨਹੀਂ। ਜਿੰਨੇ ਦਾ ਲਿਆ ਸੀ ਉਦੋਂ ਕਈ ਗੁਣਾ, ਸੈਂਕੜੇ ਗੁਣਾ ਵੱਧ ਕੀਮਤ ਮਿਲਦੀ ਹੈ, ਪਰ ਨਹੀਂ ਵੇਚਣਾ, ਕਿਉਂਕਿ ਮੇਰਾ ਤੇ ਇਹਦਾ ਇੱਕ ਰਿਸ਼ਤਾ ਬਣ ਗਿਆ ਤੇ ਉਹਨੂੰ ਕਹਿੰਦੇ ਨੇ ਮੋਹ ਦਾ ਰਿਸ਼ਤਾ। ਮੈਂ ਇਹਨੂੰ ਵੇਖਣਾ ਤੇ ਮੈਨੂੰ ਮੇਰਾ ਪਿਛਲਾ ਸਮਾਂ ਚੇਤੇ ਆ ਜਾਂਦਾ ਹੈ, ਮੈਨੂੰ ਮੇਰਾ ਉਹ ਸਮਾਂ ਚੇਤੇ ਆਉਂਦਾ ਹੈ ਤੇ ਜਿਹੜਾ ਅੱਜ ਦਾ ਸਮਾਂ ਹੈ ਚੇਤੇ ਆਉਂਦਾ ਹੈ ਤੇ ਮੈਂ ਜ਼ਿੰਦਗੀ ਸਕੂਨ ਲਿਆ ਕੇ ਜਿਉਣੀ ਸ਼ੁਰੂ ਕਰ ਦਿੰਦਾ। ਮੈਨੂੰ ਚੇਤਾ ਹੁੰਦਾ ਮੈਂ ਕੀ ਸਾਂ ਤੇ ਅੱਜ ਮੇਰੇ ਕੋਲ ਕੀ ਹੈ। ਇਹ ਟਰੈਕਟਰ ਸਜਾ ਕੇ ਰੱਖੇ ਨੇ, ਪੁਰਾਣੀਆਂ ਕਾਰਾਂ ਰੱਖੀਆਂ ਨੇ। ਚਲੋ ਹੋਰ ਤੇ ਹੋਰ, ਤੁਸੀਂ ਕਿਧਰੇ ਜਾ ਕੇ ਕਿਸੇ ਸਿਟੀ ਦੇ ਅੰਦਰ, ਦੇਸ਼ ਵਿਦੇਸ਼ ਦੇ ਅੰਦਰ, ਕਿਧਰੇ ਤੁਸੀਂ ਮੋਟਲ ਦੇ ਅੰਦਰ, ਹੋਟਲ ਦੇ ਅੰਦਰ ਕਮਰਾ ਲੈ ਕੇ ਦੋ ਦਿਨ ਰਹੇ ਹੋ ਨਾ, ਤੇ ਛੱਡਣ ਲੱਗਿਆਂ ਇੱਕ ਵਾਰੀ ਹਲਕਾ ਜਿਹਾ ਦਰਦ ਹੁੰਦਾ ਹੈ। ਚਾਰ ਦਿਨ ਇਸ ਕਮਰੇ 'ਚ ਰਹੇ ਸਾਂ, ਇਹਦੀਆਂ ਦੀਵਾਰਾਂ ਨਾਲ ਪਿਆਰ, ਰੰਗ ਨਾਲ ਪਿਆਰ, ਅੰਦਰ ਪਏ ਫੁੱਲਾਂ ਨਾਲ ਪਿਆਰ, ਅੰਦਰ ਪਈਆਂ ਚੀਜ਼ਾਂ ਨਾਲ ਪਿਆਰ ਬਣ ਜਾਂਦਾ ਹੈ। ਉਹਨੂੰ ਵੀ ਛੱਡਣ ਲੱਗਿਆਂ ਹਲਕਾ ਜਿਹਾ ਦਰਦ ਹੁੰਦਾ ਹੈ। ਤੇ ਜਿਹੜੇ ਬੰਦੇ ਤੁਹਾਨੂੰ ਵਰਤ ਕੇ ਅੰਬ ਦੀ ਗੁਠਲੀ ਦੀ ਤਰ੍ਹਾਂ ਛੱਡ ਕੇ ਚਲੇ ਜਾਂਦੇ ਨੇ, ਉਹਨਾਂ ਨੂੰ ਬੰਦਾ ਕਹਿਣ ਦੀ ਲੋੜ ਹੀ ਨਹੀਂ। ਉਹਨਾਂ ਨੂੰ ਗਦਾਰਾਂ ਦੀ ਲਿਸਟ ਵਿੱਚ ਰੱਖ ਲਓ, ਉਹਨਾਂ ਨੂੰ ਗਦਾਰ ਕਹੋ, ਘਟੀਆ ਕਹੋ, ਜੋ ਮਰਜ਼ੀ ਉਹਨਾਂ ਨੂੰ ਨਾਂ ਦਿਓ, ਉਹ ਸਾਰੇ ਨਾਂ ਉਹਨਾਂ ਦੇ ਉੱਤੇ ਢੁਕਣਗੇ। ਪਰ ਉਹਨਾਂ ਨੂੰ ਕੀ ਫਰਕ ਪੈਂਦਾ ਹੈ? ਉਹ ਤੇ ਮਤਲਬ ਲੈਣ ਆਏ ਸਨ ਤੇ ਮਤਲਬ ਲੈ ਕੇ ਚਲੇ ਗਏ, ਤੁਹਾਨੂੰ ਦੁਖੀ ਕਰਨ ਆਏ ਸਨ ਤੇ ਦੁਖੀ ਕਰਕੇ ਚਲੇ ਗਏ। ਪਰ ਚਲੋ ਉਹ ਚਲੇ ਗਏ ਨੇ, ਅੱਗੋਂ ਸੁਚੇਤ ਹੋ ਕੇ ਰਿਹੋ। ਉਹੋ ਜਿਹਾ ਬਣ ਕੇ ਦੁਬਾਰਾ ਤੁਹਾਡੀ ਜ਼ਿੰਦਗੀ ਵਿੱਚ ਕੋਈ ਦੂਜਾ ਨਾ ਆਵੇ, ਉਹੋ ਜਿਹੀ ਅੰਦਰ ਦੀ ਸ਼ਖਸੀਅਤ ਲੈ ਕੇ ਤੁਹਾਡੇ ਕੋਲ ਕੋਈ ਦੂਜਾ ਮਤਲਬੀ ਬਣ ਕੇ ਆਏ ਤੇ ਪਛਾਣ ਜਿਓ, ਉਹ ਬੰਦਾ ਪਹਿਲਾਂ ਤੁਹਾਡੀ ਨਜ਼ਰ 'ਚ ਆ ਜਾਏ ਵੀ ਇਹ ਵੀ ਉਹਦਾ ਹੀ ਭਰਾ ਲੱਗਦਾ, ਕਰਪਟ ਲੱਗਦਾ, ਧੋਖੇਦਾਰ ਲੱਗਦਾ। ਉਹ ਯਾਰੋ, ਜਿਹੜੀ ਕਮੀਜ਼ ਜਾਂ ਪੈਂਟ ਤੁਸੀਂ ਕਿਧਰੇ ਦੋ ਚਾਰ ਮਹੀਨੇ ਹੰਢਾਈ ਹੋਵੇ ਨਾ, ਉਹਨੂੰ ਵੀ ਸੁੱਟਣ ਲੱਗਿਆਂ, ਟਰੈਸ਼ ਬੈਗ ਵਿੱਚ ਪਾਉਣ ਲੱਗਿਆ ਨਾ, ਇੱਕ ਰਾਂ ਅੰਦਰ ਦਾ ਮੋਹ ਉਛਾਲਾਂ ਮਾਰਦਾ ਹੈ ਵੀ ਪੈਂਟ ਬੜੀ ਚੰਗੀ ਸੀ, ਇਹਦਾ ਰੰਗ ਬੜਾ ਚੰਗਾ ਸੀ, ਕਮੀਜ਼ ਬੜੀ ਚੰਗੀ ਸੀ, ਪੱਗ ਬੜੀ ਚੰਗੀ ਸੀ, ਅੱਜ ਪੁਰਾਣੀ ਹੋ ਗਈ, ਛੱਡਣੀ ਪੈ ਰਹੀ, ਤਾਂ ਵੀ ਦਰਦ ਹੁੰਦਾ ਹੈ। ਜਿਹੜਾ ਬੰਦਾ ਰਿਸ਼ਤਾ ਬਣਾ ਕੇ ਛੱਡਦਾ ਹੈ, ਉਹਨੂੰ ਜਿਹੜਾ ਮਰਜ਼ੀ ਛੋਟੇ ਤੋਂ ਛੋਟਾ, ਘਟੀਆ ਤੋਂ ਘਟੀਆ ਨਾਂ ਦੇ ਲਓ, ਉਹਦੇ ਉੱਤੇ ਪੂਰਾ ਉਤਰੇਗਾ, ਖਰਾ ਉਤਰੇਗਾ। ਪਰ ਮੈਂ ਕਹਿੰਦਾ ਗਲਤੀ ਤੇ ਸਾਡੀ ਰਹੀ, ਗਲਤੀ ਤੇ ਤੁਹਾਡੀ ਰਹੀ, ਜਿਹੜੇ ਉਹਨੂੰ ਪਛਾਣ ਨਾ ਸਕੇ। ਜਿਹੜਾ ਲਿਬਾਸ ਚੰਗਾ ਬਣਾ ਕੇ ਆਇਆ, ਗੱਲਾਂ ਬਾਤਾਂ ਚੰਗੀਆਂ ਲੈ ਕੇ ਆਇਆ, ਪਰ ਅੰਦਰ ਚੋਰ ਸੀ, ਠੱਗ ਸੀ, ਕਰਪਟ ਸੀ, ਬੇਈਮਾਨ ਸੀ। ਉਸ ਬੰਦੇ ਦੀ ਪਛਾਣ ਕਰੋ ਤਾਂ ਕਿ ਅੱਗੋਂ ਤੁਸੀਂ ਦੁਬਾਰਾ ਧੋਖੇ।